ਬੀਤੇ ਦਿਨ ਆਮ ਆਦਮੀ ਪਾਰਟੀ ਹਾਈ ਕਮਾਂਡ ਵੱਲੋਂ ਆਪਣੇ ਸੋਸ਼ਲ ਮੀਡੀਆ ਕਾਊਂਟ ਤੇ ਪੰਜਾਬ ਵਿੱਚ ਵੱਖ-ਵੱਖ ਹਲਕਾ ਸੰਗਠਨ ਇੰਚਾਰਜਾਂ ਦੀ ਸੂਚੀ ਜਾਰੀ ਕੀਤੀ ਗਈ ਸੀ ਜਿਸ ਵਿੱਚ ਹਲਕਾ ਡੇਰਾ ਬਾਬਾ ਨਾਨਕ ਦੇ ਬਹੁਤ ਸੂਝੇ ਅਤੇ ਜੁਝਾਰੂ ਵਰਕਰ ਜਤਿੰਦਰ ਸਿੰਘ ਹੈਪੀ ਡੇਹਰੀਵਾਲ ਕਿਰਨ ਹਲਕਾ ਡੇਰਾ ਬਾਬਾ ਨਾਨਕ ਦਾ ਸੰਗਠਨ ਇੰਚਾਰਜ ਨਿਯੁਕਤ ਕੀਤਾ ਗਿਆ ਸੀ ਤੇ ਅੱਜ ਬਲਾ ਕਲਾ ਨੋਟਸ ਸੇਕੜੇ ਪੰਚ ਸਰਪੰਚਾਂ ਵੱਲੋਂ ਐਮਐਲਏ ਗੁਰਦੀਪ ਸਿੰਘ ਰਾੰਧਾ ਦੇ ਗ੍ਰਹਿ ਪਿੰਡ ਸ਼ਾਪਰ ਜਾਜਨ ਵਿਖੇ ਪਹੁੰਚੇ ਜਿੱਥੇ ਵੱਧਾਈ ਗੁਰਦੀਪ ਰੰਧਾਵਾਲੋਂ ਨਵਨਜੂਤ ਸੰਗਠਨ ਇੰਚਾਰਜ ਜਤਿੰਦਰ ਸਿੰਘ ਹੈਪੀ ਡੇਰੀ ਵੱਲ ਕਿਰਨ ਦਾ ਮੂੰਹ ਮਿੱਠਾ ਕਰਵਾ ਕੇ ਗੁਰੂ ਘਰ ਦੀ ਬਖਸ਼ ਸਰਪਾਉ ਸਾਹਿਬ ਅਤੇ ਸ੍ਰੀ ਸਾਹਿਬ ਨਾਲ ਸਨਮਾਨਿਤ ਕੀਤਾ ਗਿਆ ਇਸ ਮੌਕੇ ਹਲਕੇ ਦੇ ਮੋਤਬਰ ਆਗੂਆਂ ਤੇ ਪੰਚਾ ਸਰਪੰਚਾਂ ਵੱਲੋਂ ਜਤਿੰਦਰ ਸਿੰਘ ਹੈਪੀ ਨੂੰ ਵਧਾਈ ਦਿੰਦੇ ਹੋਏ ਨਿੱਘਾ ਸਵਾਗਤ ਕੀਤਾ ਇਸ ਮੌਕੇ ਵੱਧਾਈ ਗੁਰਦੀਪ ਰੰਧਾਵਾਲੋਂ ਡੇਰਾ ਬਾਬਾ ਨਾਨਕ ਵਿਖੇ ਰahul Gandhi ਦੀ ਫੇਰੀ ਨੂੰ ਲੈ ਕੇ ਕਾਂਗਰਸ ਲੀਡਰਾਂ ਤੇ ਤਿੱਖੇ ਨਸਾਨੇ ਸੱਜੇ ਤੇ ਉੱਥੇ ਹੀ ਆਪਣੀ ਪਾਰਟੀ ਦੇ ਮਾਰਕੀਟ ਕਮੇਟੀ ਚੇਅਰਮੈਨ ਵੱਲੋਂ ਦਿੱਤੇ ਗਏ ਸਟੀਫੇਡ ਤੰਜਕਸਦਾਂ ਕਿਹਾ ਕਿ ਇਹਨਾਂ ਨੂੰ ਉਹਦਾ ਹਜਮ ਨਹੀਂ ਹੋਇਆ ਜਤਿੰਦਰ ਸਿੰਘ ਵੱਲੋਂ ਆ ਪਾਰਟੀ ਹਾਈ ਕਮਾਂਡ ਤੇ ਐਮਐਲਏ ਗੁਰਦੀਪ ਸਿੰਘ ਰੰਧਾਵਾ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਜੋ ਵੀ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਮੈਂ ਇਸ ਨੂੰ ਤਨਦੇਹੀ ਨਾਲ ਨਿਭਾਵਾਂਗਾ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਦੇਖੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਸੀਰੀ ਅਰੰਧ ਕੇ ਚੇਤਰੀਵਾਲ ਜੀ ਤੇ ਪੰਜਾਬ ਦੇ ਇੰਚਾਰਜ ਮਨੀਸ਼ ਸ਼ੋਧਿਆ ਜੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਅੱਜ ਡੇਰਾ ਪਪਾ ਨਾਨਕ ਜੀ ਦਾ ਸੰਗਠਨ ਦਾ ਇਨਚਾਰਜ ਹੈ ਡੇਰਾ ਪਪਾ ਨੰ ਉਹ ਜਿਹੜਾ ਛੋਟਾ ਨਾ ਹੈਪੀ ਜਤਿੰਦਰ ਸਿੰਘ ਪਿੰਡ ਡੀਰੀਅਲ ਕਿਨ ਤੋਂ ਜਿਹੜਾ ਸਾਡਾ ਬਲਾਗ ਪ੍ਰਧਾਨਵੀ ਆ ਉਹਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਜ਼ਿੰਮੇਵਾਰੀ ਸਾਡਾ ਬਲਾਗ ਪ੍ਰਧਾਨਵੀ ਆ ਪਹਿਲਾਂ ਤਾਂ ਹੁਣ ਇਹਨੂੰ ਬੜੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ ਤੇ ਜ਼ਿੰਮੇਵਾਰੀ ਆਪਣੀ ਪੂਰੀ ਤਨਦੇਈ ਨਾਲ ਨਿਭਾਏਗਾ ਔਰ ਪਾਰਟੀ ਦੀਆਂ ਉਮੀਦਾਂ ਤੇ ਖਰਾ ਉਤਰੇਗਾ ਕਿਉਂ ਪਾਰਟੀ ਨੇ ਬੜਾ ਵੇਖ ਕੇ ਪਰਖ ਕੇ ਜਿਹੜਾ ਇਹਨੂੰ ਜੋ ਮੈਰੀ ਦਿੱਤੀ ਆ ਜਿਹੜਾ ਸੰਗਠਨ ਹੁੰਦਾ ਉਹ ਪਾਰਟੀ ਦੇ ਉੱਪਰ ਹੁੰਦਾ ਤਾਂ ਸੰਗਠਨ ਦੀ ਜ਼ਿੰਮੇਵਾਰੀ ਪਾਰਟੀ ਦੇ ਅਹੁਦੇਦਾਰਾਂ ਨਾਲੋਂ ਵੱਡੀ ਹੁੰਦੀ ਹੈ ਤਾਂ ਮੈਂ ਇੱਕ ਗੱਲ ਸਮਝਦਾ ਕਿ ਸੰਗਠਨ ਤੇ ਜਿਹੜੀ ਸਰਕਾਰ ਪੈਰਲ ਚੱਲਣੀ ਚਾਹੀਦੀ ਹੈ ਬਰਾਬਰ ਸੰਗਠਨ ਦਾ ਤੇ ਬੋਤਾ ਉਹਨਾਂ 'ਚ ਫਰਕ ਨਹੀਂ ਉਹ ਪੈਰਲ ਬਰਾਬਰ ਚੱਲੇਗੀ ਤਾਂ ਇੱਕ ਜਿਵੇਂ ਗੱਡੀ ਦੀ ਦੋਵੇਂ ਟਾਇਰ ਬਰਾਬਰ ਚੱਲਣਗੇ ਤਾਂ ਪੂਰੀ ਸਪੀਡ 'ਚ ਚੱਲਦੀ ਆ ਤਜਾ ਥੋੜਾ ਵੀ ਉੱਚਾ ਨਿਮਾ ਹੋ ਜੇ ਤਾਂ ਗੱਡੀ ਦਾ ਜਿਹੜਾ ਬੈਲੈਂਸ ਵਿੱਚ ਕਿਡ ਜਾਂਦਾ ਤਾਂ ਪਾਰਟੀ ਨੇ ਬਹੁਤ ਵੱਡਾ ਫੈਸਲਾ ਕੀਤਾ ਕੱਲ 27 ਜਿਹੜੇ ਨੇ ਟੋਟਲ ਮੇਰੇ ਖਾ ਲਾਏ ਨੇ ਇਹਨਾਂ ਨੇ ਜਿਹੜਾ ਸੰਗਠਨ ਦੇ ਹਲਕਾ ਵਿੱਚ ਅੱਜ ਲਾਏ ਨੇ ਮੈਂ ਆਪਣੇ ਵੱਲੋਂ ਜਤਿੰਦਰ ਸਿੰਘ ਹੈਪੀ ਨੂੰ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਔਰ ਸਮੁੱਚੀ ਟੀਮ ਨੂੰ ਸਾਰਾ ਡੇਰਾ ਪਾਪਾ ਨਾਨਕ ਹਲਕੇ ਦੇ ਸਮੁੱਚੇ ਵੋਟਰ ਸਪੋਰਟਰ ਬਲਾਕ ਪ੍ਰਧਾਨ ਉਪਦੇਦਾਰ ਵਿੰਗਾ ਦੇ ਪ੍ਰਧਾਨ ਮੈਸ ਉਹਨਾਂ ਨੂੰ ਵਧਾਈ ਵੀ ਦਿਨਾ ਔਰ ਉਹਨਾਂ ਕੋਈ ਉਮੀਦ ਰੱਖਣਾ ਕਿ ਤੁਸੀਂ ਇਸ ਵੀਰਦਾ ਤਨਦਈ ਨਾਲ ਜਿਹੜਾ ਇਹਦਾ ਸਾਥ ਵੀ ਦੇਣਾ ਔਰ ਸੰਗਠਨ ਨੂੰ ਹੋਰ ਮਜ਼ਬੂਤ ਕਰਨਾ ਡੇਰਾ ਬਾਬਾ ਨਾਨਕ ਚ ਸਰਮੇਵ ਸਾਹਿਬ ਇੱਕ ਤੁਹਾਡੀ ਪਾਰਟੀ ਦੇ ਮਾਰਕੀਟਿੰਗ ਕਮੇਟੀ ਚੇਅਰਮੈਨ ਨੇ ਉਹਨਾਂ ਅਸਤੀਫਾ ਦੇ ਕੇ ਔਰ ਸਵਾਲ ਖੜੇ ਕਿੱਥੇ ਜਾ ਰਹੇ ਖਾਸ ਕਰਕੇ ਖੜਾ ਦੀ ਸਥਿਤੀ ਨੂੰ ਲੈ ਕੇ ਫਿਰ ਕਾਰਜਕਾਰੀ ਸਹੀ ਹੈ ਦੇਖੋ ਉਹ ਜਿਹੜੀ ਅਸਤੀਫੇ ਦੀ ਗੱਲ ਵਾ ਉਹ ਜਿੰਨਾ ਚਿਰ ਤਾਂ ਪਾਰਟੀ ਨੇ ਉਹ ਕਹਿੰਦਾ ਬਦਲਾ ਨਹੀਂ ਆਇਆ ਜੇ ਬਦਲਾਅ ਨਹੀਂ ਆਇਆ ਤੇ ਜੇ ਛੋਟੇ ਤੋਂ ਛੋਟੇ ਵਰਕਰਾਂ ਨੂੰ ਚੇਅਰਮੈਨੀਆਂ ਦਿੱਤੀਆਂ ਇਹਨੂੰ ਬਦਲਾਅ ਹੀ ਕਿਹਾ ਜਾਂਦਾ ਨਹੀਂ ਤੇ ਹੁੰਦਾ ਕੀ ਵੀ ਲੀਡਰ ਆਪਣਾ ਪਰਿਵਾਰਵਾਦ ਚ ਉਹਦੀਆਂ ਪੋਸਟਾਂ ਦਿੰਦੇ ਸੀ ਆਮ ਆਦਮੀ ਪਾਰਟੀ ਨੇ ਇੱਕ ਆਮ ਵਰਕਰ ਨੂੰ ਇੰਨੀ ਵੱਡੀ ਚੇਅਰ ਦੋ ਦੋ ਪੀੜੀਆਂ ਨਿਕਲ ਜਾਂਦੀਆਂ ਕਿਤੇ ਮਾਰਕੀਟ ਕਮੇਟੀ ਦਾ ਚੇਅਰਮੈਨ ਲੱਗਣ ਵਾਸਤੇ ਤਾਂ ਪਾਰਟੀ ਨੇ ਕੰਮ ਦੇਖ ਕੇ ਉਹਨਾਂ ਨੂੰ ਦਿੱਤੀਆਂ ਪਰ ਮੈਨੂੰ ਲੱਗਦਾ ਕਿ ਤਨਾ ਕਿਤੇ ਉਹਦਾ ਹਜਮ ਨਹੀਂ ਹੋਇਆ ਇਸ ਕਰਕੇ ਕਦਰ ਕਰਨੀ ਚਾਹੀਦੀ ਹੈ ਕਈ ਬੰਦਿਆਂ ਨੂੰ ਆਪਣੇ ਅਹੁਦੇ ਦਾ ਅਹਿਮੀਅਤ ਤਾਂ ਨਹੀਂ ਪਤਾ ਹੁੰਦਾ ਕਿ ਇਹ ਜਿਹੜੇ ਅਹੁਦੇ ਤੇ ਜਿਹੜੀ ਮੈਂ ਸੀਟ ਤੇ ਬੈਠਾ ਇਹਦੀ ਅਹਿਮੀਅਤ ਕੀ ਆ ਇਹਦੇ ਬਦਲੇ ਸੰਘਰਸ਼ ਕਿੰਨਾ ਕਰਨਾ ਪੈਂਦਾ ਤਾਂ ਮੈਂ ਕਹਿੰਦਾ ਅੱਜ ਜੋ ਸਵਾਰ ਕਰਨ ਰਿਹਾ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਤਾਂ ਮੈਨੂੰ ਲੱਗਦਾ ਕਿ ਜਿਹੜੇ ਸਹੂਲਤਾਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ ਸਾਰੇ ਪੰਜਾਬ ਦੇ ਲੋਕਾਂ ਨੂੰ ਉਹ ਸਹੂਲਤਾਂ ਉਹ ਵੀ ਘਰ ਲੈ ਰਿਆ ਤਾਂ ਜੇ ਇੰਨਾ ਹੀ ਆਮ ਆਦਮੀ ਪਾਰਟੀ ਨਾਲ ਤਾਂ ਸਹੂਲਤਾਂ ਬੰਦ ਕਰ ਦੇਣਾ ਆਪਣੇ ਘਰ ਦੀਆਂ ਆਪਣੇ ਪਰਿਵਾਰਾਂ ਦੀਆਂ ਕਿ ਅਸੀਂ ਤਾਂ ਇੰਨਾ ਇਹ ਸਹੂਲਤਾਂ ਲੈਣੀਆਂ ਹੀ ਨਹੀਂ ਜਾਂ ਆਪਣੀਆਂ ਸਾਰੀਆਂ ਸਹੂਲਤਾਂ ਵੀ ਲੈਣੀਆਂ ਤੇ ਪਾਰਟੀ ਨੂੰ ਫਿਰ ਵੀ ਮਾੜਾ ਕਹਿਣਾ ਮੇਰ ਖਿਆਲ ਇਹ ਦੂ ਮਾੜੀ ਗੱਲ ਨਹੀਂ ਕਿਤੇ ਵੀ ਹੋ ਸਕਦੀ ਰਾਹੁਲ ਗਾਂਧੀ ਜੀ ਇੱਥੋਂ ਹੋ ਕੇ ਗਏ ਨੇ ਫੇਰੀ ਮਾ ਕੇ ਗਏ ਨੇ ਪਰ ਉਹਨਾਂ ਵੱਲੋਂ ਕੋਈ ਵੀ ਰਾਹਤ ਸਮਗਰੀ ਕਿਸੇ ਨੂੰ ਕੁਝ ਨਹੀਂ ਦਿੱਤਾ ਗਿਆ ਕਹਾਂ ਕਿ ਮੇਰੀ ਸਰਕਾਰ ਆਏਗੀ ਮੈਂ ਧੜੀ ਬਾਤ ਚੁਕਾ ਹਾਂ ਤਾਂ ਫਿਰ ਲੈਣ ਕੀ ਆਇਆ ਸਿਰਫ ਫੋਟੋਆਂੇ ਕਰਾਉਣ ਆਏ ਨੇ ਇਹ ਜਿਹੜੇ ਉਹਨੂੰ ਨਾਲ ਲੈ ਕੇ ਤੁਰੇ ਫਿਰਦੇ ਸੜਕਾਂ ਤੇ ਹੂਟੇ ਦਿੰਦੇ ਫਿਰਦੇ ਹੀ ਜਾਂ ਦੇਣਾ ਕੁਝ ਨਹੀਂ ਤਾਂ ਫਿਰ ਜੇ ਫੋਟੋਆਂੇ ਕਰਾਉਣੀਆਂ ਅੱਗੇ ਨਹੀਂ ਪਤਾ ਪੰਜਾਬ ਦੇ ਲੋਕਾਂ ਨੂੰ ਇੱਕ ਜਿਹੜਾ ਗਾਂਧੀ ਪਰਿਵਾਰ ਨੇ ਪੰਜਾਬ ਨਾਲ ਕੀ ਕੀਤਾ ਕਿਸੇ ਨੂੰ ਭਲੇਖਾ ਗਾਂਧੀ ਪਰਿਵਾਰ ਤੋਂ ਕੀ ਸੋਚ ਕੇ ਹੁੰਦੇ ਨੇ ਗਾਂਧੀ ਪਰਿਵਾਰ ਵਾਲੇ ਜੀ ਇੱਥੇ ਜੋ ਪਿਛਲੇ ਜ਼ਖਮ ਆ ਜਿੱਦਣ ਗਾਂਧੀ ਪਰਿਵਾਰ ਪੰਜਾਬ ਦੀ ਧਰਤੀ ਤੇ ਪੈਰ ਪਾਉਂਦਾ ਤਾਂ ਸਾਰਿਆਂ ਨੂੰ 6 ਜੂਨ 1984 ਯਾਦ ਆਉਂਦੀ ਹੈ ਕਿ ਉਹ ਪਰਿਵਾਰ ਆ ਜਿਹਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਾਇਆ ਇਹ ਉਹ ਪਰਿਵਾਰ ਦਾ ਅਗੋ ਵਾਰਸ ਤੁਰਿਆ ਆਉਂਦਾ ਪੰਜਾਬ 'ਚ ਇਸ ਕਰਕੇ ਜਿਨ੍ਹਾਂ ਲੋਕਾਂ ਨੇ ਇਹਨੂੰ ਸੱਦਿਆ ਬੁਲਾਇਆ ਮੈਂ ਕਹਣਾ ਪੰਜਾਬੀ ਨਹੀਂ ਆਪਣੇ ਆਪ ਨੂੰ ਪੰਜਾਬੀ ਸਾਬਖਾਉਣ ਹੀ ਨਾ ਦੇਖੋ ਐਸਪੀਸੀ ਨੇ ਸਰੋਪਿਆਂ ਨਾਲ ਜੇ ਮੈਂ ਕਹਨਾ ਬਹੁਤ ਵੱਡਾ ਕੰਮ ਗਲਤ ਕੰਮ ਕੀਤਾ। ਇਹੋ ਜਿਹੇ ਨੂੰ ਕਦੀ ਨਹੀਂ ਜੇ ਹਾਨੂੰ ਵੀ ਸਰੋਪਾ ਦਿੰਦੇ ਜਰੂਰ ਨੇ ਪਰ ਗੁਰੂ ਦੀ ਹਜ਼ੂਰੀ ਚ ਸਰੋਪਾ ਨਹੀਂ ਦਿੰਦੇ ਹੱਥ ਚ ਫੜਾਉਂਦੇ ਨੇ। ਆ ਪਹਿਲੀ ਵਾਰੀ ਵੇਖਿਆ ਕਿ ਉਹਦੀ ਅਰਦਾਸ ਵੀ ਹੋਈ ਆ ਤਾਂ ਉਹਨੂੰ ਸਰੋਪਾ ਵੀ ਦਿੱਤਾ। ਤਾਂ ਮੈਨੂੰ ਲੱਗਦਾ ਉਹਨਾਂ ਇਨਕੁਆਰੀ ਜਿਹੜੀ ਆ ਉਹਦੀ ਜਿੰਨੇ ਵੀ ਇਹ ਕੰਮ ਕੀਤਾ ਉਹਦੀ ਐਸਪੀਸੀ ਨ ਸਖਤ ਨੋਟਸ ਵੀ ਲਿਆ ਉਹਦੇ ਬਰੋਦ ਤਾਉਣ ਵਾਲੇ ਸੰਮ ਦੇਣਾ ਚ ਮੈਨੂੰ ਉਮੀਦ ਵੀ ਆ ਕਿ ਉੱਤੇ ਕਾਰਵਾਈ ਵੀ ਹੋਏਗੀ। ਜੀ ਧੰਨਵਾਦ ਕਰਦਾ ਸਮੁੱਚੀ ਹਾਈ ਕਮਾਂਡ ਦਾ। ਸ਼੍ਰੀ ਰਮਨ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਪ੍ਰਧਾਨ ਸ਼੍ਰੀ ਹਮਨ ਰੋੜਾ ਜੀ ਤੇ ਜਿਹੜੇ ਪੰਜਾਬ ਦੇ ਇਨਚਾਰਜ ਲਾਇਆ ਨੇ ਸ਼੍ਰੀ ਮਨੀਸ਼ ਸੋਧਿਆ ਜੀ ਉਹਨਾਂ ਦਾ ਤੇ ਸਾਡੇ ਹਲਕੇ ਦੇ ਡੇਰਪਾਪਾ ਨਾਨਕ ਦੇ ਐਮ ਐਲ ਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕਰਦੇ ਆ ਮਤਲਬ ਜਿਹੜੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ